ਇੰਨਾ ਬਾਬਾ ਦੀਪ ਸਿੰਘ ਜੀ ਦੇ ਭਰੋਸਾ ਕਿ ਸਾਰੀ ਦੁਨੀਆ ਦੇ ਕੰਮ ਖੜ ਸਕਦੇ ਆ, ਪਰ ਤੂੰ ਚੁਪਹਿਰੇ ਵਿੱਚ ਜਾਣਾ, ਅਸੀਂ ਚੁਪਹਿਰੇ ਵਿੱਚ ਜਾਂਦੇ ਆ, ਗੁਰੂ ਰਾਮਦਾਸ ਬਾਬਾ ਦੀਪ ਸਿੰਘ ਜੀ ਸਾਡੇ ਕੰਮ ਖੜਨ ਨਹੀਂ ਦੇਣਗੇ। ਤੇ ਜਦੋਂ ਮੈਂ ਉਹਨਾਂ ਵੱਲ ਦੇਖਿਆ, ਮੈਂ ਵੀ ਦੇਖ ਰਿਹਾ ਜੀ, ਮੈਂ ਕਿਹਾ ਇੰਨਾ ਭਰੋਸਾ ਭਾਈ ਸਾਹਿਬ ਤੁਹਾਡਾ। ਤੇ ਅਗਲਾ ਬਚਨ ਉਹਨਾਂ ਨੇ ਕਿਹਾ ਜੀ, ਕਹਿੰਦੇ ਬਾਬਾ ਜੀ, ਕਹਿੰਦੇ ਜਿਹੜੇ ਬਾਪੂ ਤੋਂ ਲੈ ਕੇ ਖਾਈਏ ਨਾ, ਉਹਦੇ ਹਰ ਦਮ ਗੁਣ ਗਾਈਏ।
ਵਾਹ ਵਾਹ ਵਾਹ
ਕਹਿੰਦੇ ਬਾਬਾ ਜੀ ਸਾਨੂੰ ਸੰਗਤ 'ਚ ਖੜੇ ਕਰ ਲਿਓ। ਏਦਾਂ ਹੀ ਉਹਨਾਂ ਦਾ ਬਚਨ ਸੀ।
ਵਾਹ ਵਾਹ
ਕਹਿੰਦੇ ਸਾਨੂੰ ਸੰਗਤ ਦੇ ਵਿੱਚ ਖੜੇ ਕਰ ਲਿਓ। ਕਹਿੰਦੇ ਜਿੰਨੇ ਪੈਸੇ ਅਸੀਂ ਦੋ ਸਾਲਾਂ 'ਚ ਬਣਾਉਂਦੇ ਸੀ ਨਾ, ਅੱਜ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਾਡੀ ਓਨੀ ਟਰਨਓਵਰ ਇੱਕ ਮਹੀਨੇ ਦੀ ਆ।
ਵਾਹ ਵਾਹ ਵਾਹ
ਕਹਿੰਦੇ ਕਿਸੇ ਜਗ੍ਹਾ ਤੇ ਜੇ ਪਾਣੀ ਵੀ ਪੀ ਲਓ ਨਾ,
ਹੂੰ
ਆਹਾ।
ਜੇ ਕੋਈ ਤੁਹਾਨੂੰ ਪਾਣੀ ਵੀ ਪਿਆ ਦੇ, ਕਹਿੰਦੇ ਬਾਬਾ ਜੀ ਮਨ ਦੀ ਅਵਸਥਾ ਇਦਾਂ ਦੀ ਬਣਾਓ, ਉਹ ਪੀਤਾ ਹੋਇਆ ਪਾਣੀ ਵੀ ਨਾ ਭੁੱਲੋ।
ਵਾਹ।
ਵਾਹ ਵਾਹ,
ਆ।
ਇਹ ਬਚਨ ਉਹਨਾਂ ਨੇ ਕੀਤਾ, ਮੈਨੂੰ ਬਹੁਤ ਪਿਆਰਾ ਲੱਗਿਆ ਜੀ।
ਕਿਆ ਬਾਤ।
ਕਹਿੰਦੇ ਤੇ ਜਿਹੜੇ ਬਾਪੂ ਨੇ, ਗੁਰੂ ਰਾਮਦਾਸ ਜੀ ਨੇ, ਬਾਬਾ ਦੀਪ ਸਿੰਘ ਜੀ ਨੇ ਇੰਨਾ ਕੁਝ ਬਖਸ਼ ਦਿੱਤਾ, ਇੰਨਾ ਕੁਝ ਝੋਲੀ ਵਿੱਚ ਪਾ ਰਹੇ ਨੇ, ਅੱਗੇ ਲਈ ਪਾਉਣਾ ਆ, ਉਹਨਾਂ ਨੂੰ ਆਪਾਂ ਫਿਰ ਕਿੱਦਾਂ ਭੁੱਲ ਸਕਦੇ ਆ?
ਵਾਹ।
ਚੇਤੇ ਰੱਖੋ।